ਕਿਸਾਨ ਨੇ ਤਸਰਮਨ ਸਿੰਘ ਪੰਦੇੜ ਨੇ ਵੱਡਾ ਬਿਆਨ ਦਿੰਦਿਆ ਭਾਜਪਾ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧਦੇ ਨੇ ਸਰਵਰ ਸਿੰਘ ਪੰਦੇੜ ਦਾ ਕਹਿਣਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਕੁਝ ਦਿਨਾਂ ਤੋਂ ਜੋ ਘਟਨਾਵਾਂ ਵਾਪਰ ਰਹੀਆਂ ਨੇ ਉਹਦੇ ਪਿੱਛੇ ਭਾਜਪਾ ਦੀ ਮੋਦੀ ਸਰਕਾਰ ਬਹੁਤ ਵੱਡੀ ਸਾਜ਼ਿਸ਼ ਕਰ ਰਹੀ ਹੈ ਇਸ ਮੌਕੇ ਕਿਸਾਨ ਨੇ ਤਸਰਮਨ ਸਿੰਘ ਪੰਦੇੜ ਨੇ ਹੋਰ ਕੀ ਕੁਝ ਕਹੇ ਆਉਂ ਜਾਣਦੇ ਹਾਂ ਮੈਂ ਸਰਵਰ ਸਿੰਘ ਪੰਦੇੜ ਦੋਵਾਂ ਫੋਰਮਾਂ ਵੱਲੋਂ ਜਿਹੜਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਜੇ ਮੈਂ ਤੁਸੀਂ ਸ਼ੰਭੂ ਬਾਡਰ ਤੇ ਕੱਲ ਦਾ ਘਟਨਾਕਰਮ ਦੇਖਿਆ ਹੈਗਾ ਤੁਹਾਨੂੰ ਪਤਾ ਵੀ ਕੇਂਦਰ ਸਰਕਾਰ ਨੀਤ ਇਮਤਿਹਾਨਾਂ ਚ ਬੁਰੀ ਤਰ੍ਹਾਂ ਫਸੀ ਹੋਈ ਆ ਭ੍ਰਸ਼ਟਾਚਾਰ ਦੇ ਮੁੱਦੇ ਤੇ ਅੱਜ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ ਜਿੱਦੇ ਤੇ ਅਸੀਂ ਸਵਾਲ ਚੱਕਣੇ ਸੀਗੇ ਕਿ ਇਸ ਸੈਸ਼ਨ ਦੇ ਵਿੱਚ ਕੱਲ ਨੂੰ ਰਾਸ਼ਟਰਪਤੀ ਜੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਔਰ ਬਜਟ ਦੇ ਵਿੱਚ ਜੜੀਆਂ ਸਾਡੀਆਂ ਮੰਗਾਂ ਉਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਉਹ ਚਰਚਾ ਹੋਣੀ ਚਾਹੀਦੀ ਐ ਸੀ ਵਿਰੋਧੀ ਧਿਰ ਨੂੰ ਕਹਿਣਾ ਸੀ ਇਹ ਤੋਂ ਕਹਾ తెలంగాణ ਸਰਕਾਰ ਨੇ ਕਿਸਾਨਾਂ ਦਾ ਕਰਜ਼ਾ ਖਤਮ ਕਰ ਦਿੱਤਾ ਉਹਦੇ ਚ ਮੀਡੀਆ ਤੇ ਚਰਚਾ ਚੱਲ ਰਹੀ ਸੀ ਹੈਗੀ ਇਹਦੇ ਨਾਲ ਪੰਜਾਬ ਸਰਕਾਰ ਨਸ਼ਿਆਂ ਵਾਲੇ ਮਸਲੇ ਤੇ ਬੁਰੀ ਤਰ੍ਹਾਂ ਫਸੀ ਪਈ ਸੀ ਰੋਜ਼ ਨੌਜਵਾਨ ਜਿਹੜੇ ਨਸ਼ਿਆਂ ਓਵਰਡੋਜ਼ ਨਸ਼ੀਆਂ ਕਰਕੇ ਜਿਹੜੇ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਹੁਣ ਤੁਸੀਂ ਦੇਖੋ ਇਸ ਕੰਟੈਕਟ ਦੇ ਵਿੱਚ ਇੱਕ ਗੁਜਰਾਤ ਦੀ ਬੀਬੀ ਦਰਬਾਰ ਸਾਹਿਬ ਵਾਲਾ ਜਿਹੜਾ ਪੂਰਾ ਪ੍ਰਕਰਮ ਹੈ ਉਹ سوشل میڈیا ਤੇ ਕੋਈ ਨਾ ਕੋਈ ਰੋਜ਼ ਕੰਟੈਕਟ ਤੇ ਬੋਲਦੀ ਹੈਗੀ ਆ ਔਰ ਉਹਦੀਆਂ ਵੀਡੀਓ ਲੱਖਾਂ ਚ ਮਸ਼ਹੂਰ ਹੁੰਦੀਆਂ ਇਹ ਹੁਣ ਕਿਉਂ ਇਹਦੀ ਟਾਈਮਿੰਗ ਦੇਖੋ ਹੁਣ ਕਿਉਂ ਆਪਰਿਆ ਇਹਦੇ ਨਾਲ ਸ਼ੰਭੂ ਵਾਲੀ ਘਟਨਾ ਕਿਵੇਂ ਜੁੜ ਕੇ ਇਹ ਚੀਜ਼ਾਂ ਕਿਵੇਂ ਸਾਹਮਣੇ ਆ ਰਹੀਆਂ ਭਲਾ ਇਹ ਗੱਲ ਭਾਜਪਾ ਨੂੰ ਚੰਗੀ ਨਹੀਂ ਲੱਗੂਗੀ ਇਹ ਮੋਦੀ ਸਰਕਾਰ ਨੂੰ ਇਹ ਗੱਲ ਵਾਰਾਂ ਨਹੀਂ ਖਾਂਦੀ ਹੈਗੀ ਅਸੀਂ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਰੋਜ਼ ਬੋਲ ਰਿਹਾ ਸਾਡਾ ਬਿਆਨ ਨਹੀਂ ਬਖਾਲਿਆ ਜਾ ਰਿਹਾ ਵੀ ਤੁਸੀਂ ਮੀਡੀਆ ਵਾਲੇ ਗੱਡੀਆਂ ਲੈ ਕੇ ਆਜੋ ਇੱਕ ਪੰਜਾਬ ਸਰਕਾਰ ਦੇ ਏਆਈਜੀ ਚਰਨਜੀਤ ਸਿੰਘ ਦਾ ਫੋਨ ਆਇਆ ਕਿ ਕਹਿੰਦਾ ਵੀ ਮੈਨੂੰ ਲੱਗਦਾ ਇੱਕ ਬੰਦਾ ਖੁੱਲਿਆ ਅਸੀਂ ਤਾਂ ਕਹਿੰਨੇ ਡੀਜੀਪੀ ਜਾਂ ਮੁੱਖ ਮੰਤਰੀ ਪੰਜਾਬ ਇਹ ਮੇਰਾ ਬਿਆਨ ਨਹੀਂ ਬਖਾਲਿਆ ਜਾਣਾ ਖੁਦ ਆਜਣ ਜਦੋਂ ਉਹਨਾਂ ਦੀਆਂ ਗੱਡੀਆਂ ਲੰਗਣਗੀਆਂ ਜਿਹਦੇ ਕਿਸਾਨ ਰੋਕਣਗੇ ਪਰ ਕਿਸਾਨ ਆਗੂ ਦੋਸ਼ੀ ਨੇ ਜੇ ਸਿੱਧੀ ਜਾ ਕੇ ਦਵਾਰ ਅਗਲੇ ਬੰਨੇ ਮੋਦੀ ਸਰਕਾਰ ਦੀ ਕੱਢੀ ਆਊਗੀ ਜਾਂ ਉਥੇ ਅਰਧ ਸੈਨਿਕ ਫੋਰਸ ਨੇੜੇ ਨਹੀਂ ਜਾਣਦੇ ਫਾਇਰ ਮਾਰਦੇ ਆ ਜੇ ਉਹ ਗੱਲਾਂ ਸਾਹਮਣੇ ਆਉਣਗੇ ਫਿਰ ਦੋਸ਼ੀ ਮੋਦੀ ਸਰਕਾਰ ਜਾਂ ਹਰਿਆਣਾ ਸਰਕਾਰ ਹੋਈ ਨਾ ਇਹਦੀ ਚਰਚਾ ਨਹੀਂ ਹੋਊਗੀ ਮੀਡੀਆ ਦੇ ਵਿੱਚ ਇਹ ਬਿਆਨ ਨਮਣੇ ਵਿਖਾਲਿਆ ਜਾਊਗਾ ਦੂਸਰੇ ਬੰਨੇ ਹਾਲੇ ਤਾਂ ਸ਼ਹੀਦ ਸੁਭ ਕਰਨ ਦੇ ਮਾਪਿਆਂ ਦੀਆਂ ਅੱਖਾਂ ਵੀ ਹੰਝੂ ਨਾਲ ਸੁੱਕੀਆਂ ਨਹੀਂ ਹੈਗੀਆਂ 130 ਜਿਹੜੇ ਜ਼ਖਮੀ ਹੋਏ ਆ ਬਹੁਤਿਆਂ ਦੇ ਹੱਥਾਂ ਦੇ ਵਿੰਨੀਆਂ ਗਈਆਂ ਅੱਖਾਂ ਵਿੰਨੀਆਂ ਗਈਆਂ ਉਹਨਾਂ ਦੇ ਵੀ ਜ਼ਖਮ ਅਜੇ ਤਰੀਕੇ ਨਾਲ ਭਰੇ ਨਹੀਂ ਗਏ ਹੁਣ ਜਦੋਂ ਇਹ ਕਿਸਾਨ ਅੰਦੋਲਨ ਸਿਰੇ ਲੱਗਣ ਵਾਲੇ ਪਾਸੇ ਨੂੰ ਵੱਧ ਰਿਹਾ ਭਾਵੇਂ ਸਾਲ ਲੱਗੇ 6 ਮਹੀਨੇ ਹੁਣ ਇਹ ਪਾਜਬਾ ਨੂੰ ਮੋਦੀ ਸਰਕਾਰ ਨੂੰ ਹੀ ਠੀਕ ਲੱਗੂਗਾ ਵੀ ਜਿਹਾ ਹੋ ਜੇ ਇਹ ਸਾਰਾ ਕੁਝ ਜੋ ਹੋ ਰਿਹਾ ਇਹ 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 ਕਿਦੇ ਅੱਖ ਚ ਪੁਕਤ ਰਿਹਾ ਮੋਦੀ ਸਰਕਾਰ ਦੇ ਅੱਖ ਚ ਪੁਕਤ ਰਿਹਾ ਨਾ ਫਿਰ ਮੋਦੀ ਸਰਕਾਰ ਇਹਨਾਂ ਗੱਲਾਂ ਦੇ ਪਿੱਛੇ ਕਿਉਂ ਨਾ ਹੋਊਗੀ ਕਿਉਂ ਨਾ ਉਹ ਚਾਹੂਗੀ ਵੀ ਇਸ ਕਿਸੇ ਦਾ ਹੋਵੇ ਤੁਸੀਂ ਦੇਖੋ ਗਾਜੀਪੁਰ ਦਾ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਉਹਦੇ ਵਿੱਚ ਵੀ ਗਾਜੀਪੁਰ ਤੇ ਸਥਾਨਕ ਲੋਕ ਇਕੱਠਾ ਲਣ ਗਏ ਕਿ ਉਹ ਸੀਗੇ ਸ਼ੰਭੂ ਬਾਡਰ ਤੇ ਵੀ ਇਹ ਇਹ ਸੁਰਖੀਆਂ ਲੱਗੀਆਂ ਸੀ ਅਖਬਾਰਾਂ ਚ ਕਿ ਸਥਾਨਕ ਲੋਕ ਮਿਲ ਲਕ ਰਉਣ ਗਏ ਉਹ ਅਮਨ ਡਬਾਸ ਤੇ ਪ੍ਰਦੀਪ ਖੱਤਰੀ ਦੀ ਅਸੀਂ ਸਬੂਤਾ ਸਮੇਂ ਸਰਕਾਰ ਨੂੰ ਵੀਡੀਓ ਦਿਖਾ ਦਿੱਤੀ ਹੈ ਤਾਂ ਸਵਾਲ ਇਹ ਨਹੀਂ ਹੈ ਸਥਾਨਕ ਲੋਕ ਸਾਡੇ ਨਾਲ ਨੇ ਆਵਾਦ ਵਾਲੇ ਲੋਕ ਸਾਡੇ ਨਾਲ ਨੇ ਅਸੀਂ ਤਾਂ ਕਹਿ ਰਹੇ ਆ ਵੀ ਵਪਾਰੀ ਟਰਾਂਸਪੋਰਟ ਤੇ ਆਮ ਜਨਤਾ ਨੂੰ ਸਮੱਸਿਆ ਆ ਰਹੀ ਹੈ ਰਾਂ ਬੇਲਾ ਕਰੋ ਫਿਰ ਵੀ ਸਾਡੇ ਦੇ ਸਵਾਲ ਕਿਉਂ ਤਾਂ ਇਸ ਕਰਕੇ ਇਹ ਕੇਂਦਰ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣੀਆਂ ਹੈਗੀਆਂ ਨਾ ਪੰਜਾਬ ਵਾਲੀਆਂ ਏਜੰਸੀਆਂ ਦੀਆਂ ਕਾਮਯਾਬ ਹੋਣਗੀਆਂ ਠੀਕ ਹੈ ਜੀ ਅਸੀਂ ਸਪਸ਼ਟ ਕਹਿੰਨੇ ਆ ਵੀ ਇਹਨਾਂ ਸੌਖਾ ਨਹੀਂ ਹੈ મોદી ਜੀ ਸਾਨੂੰ ਮਾਰਿਆਂ ਤੋਂ ਬਗੈਰ ਠੀਕ ਹੈ ਜੀ ਤੁਸੀਂ ਜੋ ਮਰਜ਼ੀ ਸਾਜ਼ਸ਼ਾਂ ਕਰ ਲਓ ਨਾ ਉਹਨਾਂ ਨੂੰ ਭਾਵੇਂ ਜਿਹੜਾ ਮਰਜ਼ੀ ਦੇ ਲਿਓ ਅਸਲ ਗਲੇ ਦੀ ਹੱਡੀ ਤੁਹਾਡਾ ਏ ਇਹ ਮੋਰਚਾ ਬਣਿਆ ਪਿਆ ਅਰੇ ਅੰਦੋਲਨ ਅੰਦੋਲਨ ਜਿਹੜਾ ਵਾ ਇਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰਨ ਦੀ ਮੰਗ ਕਰ ਰਿਆ ਵਾ